ਅਸੀਂ ਜੀ ਐਪਲੀਕੇਸ਼ਨ ਚ ਇਹ ਲਾਇਆ ਹੈਗਾ ਕਿ ਇੱਕ ਤਾਂ ਜਿਹੜੇ ਹਰਮੀਤ ਸਿੰਘ ਪਠਾਨ ਮਾਜਰਾ ਹੈਗੇ ਐਮਐਲਏ ਸਨੌਰ ਤੋਂ, ਉਹਨਾਂ ਦੀ ਕੰਪਨੀ ਹੈ ਰੈੱਡ ਸਪਰਾਊਟ, ਜਿਹੜੀ ਕਿ ਸਾਰਾ ਉੱਥੇ ਕਾਰੋਬਾਰ ਸੰਭਾਲ ਰਹੀ ਹੈ ਪਟਿਆਲੇ ਦਾ, ਔਰ ਜਿਨ੍ਹਾਂ ਦੇ ਕਹਿਣ ਤੇ ਸਾਰਾ ਧੰਦਾ ਹੋ ਰਿਹਾ ਜਾਂ ਕੁੱਟਮਾਰ ਹੋ ਰਹੀ ਹੈ, cable ਨੈਟਵਰਕ ਦਾ ਜਿਹੜਾ ਬਿਜ਼ਨਸ ਹੈ ਉਹਨੂੰ ਟੇਕ ਓਵਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਦੇ ਇਲਾਵਾ ਅਸੀਂ ਰਿਕਾਰਡ ਤੇ ਵੀ ਦਿਖਾਇਆ ਦੁਬਾਰਾ ਕਿ ਜਿਹੜੀ ਕੁੱਟਮਾਰ ਪਿਛਲੇ ਦਿਨਾਂ 'ਚ ਹੋਈ ਹੈ ਪਟਿਆਲੇ cable operator ਨਾਲ, ਉਹਦੇ ਵਿੱਚ ਜਿਹੜੀ ਕੰਪਲੇਂਟ ਦਿੱਤੀ ਗਈ ਉਹ ਕੰਪਲੇਂਟ ਬਾਈ ਨੇਮ ਸੀਗੀ ਮੁਲਜ਼ਮਾਂ ਦੇ ਖਿਲਾਫ। ਉਹ ਵੀ ਪੁਲਿਸ ਨੇ ਦੁਬਾਰਾ F I R ਤਾਂ ਦਰਜ ਕਰਤੀ ਕਿਉਂਕਿ ਹਾਈ ਕੋਰਟ ਦਾ ਪ੍ਰੈਸ਼ਰ ਹੈ, ਪਰ ਉਹ ਵੀ ਅਨਨੋਨ ਦਿਖਾਤਾ ਉਹਦੇ 'ਚ ਕਿ ਮੁਲਜ਼ਮ ਸਾਨੂੰ ਨਹੀਂ ਪਤਾ ਕੌਣ ਹੈ, ਜਦਕਿ F I R ਦੇ ਅੰਦਰ ਹੀ ਔਰ ਕੰਪਲੇਂਟ ਦੇ ਅੰਦਰ ਨਾਮ ਦਿੱਤੇ ਹੋਏ ਮੁਲਜ਼ਮਾਂ ਦੇ ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ। ਬਿਲਕੁਲ ਜੀ, ਹਾਈ ਕੋਰਟ ਦੇ ਆਰਡਰਸ ਦੀ ਉਲੰਘਣਾ ਹੋ ਰਹੀ ਹੈ ਇਸ ਟਾਈਮ, ਕਿਉਂਕਿ ਹਾਈ ਕੋਰਟ ਨੇ ਖਾਸ ਤੌਰ ਤੇ ਕਿਹਾ ਕਿ ਕੋਈ ਵੀ ਕੰਪਲੇਂਟ ਜਾਂ F I R ਹਲੇ ਉਸ ਤੇ ਕੋਈ ਕਾਰਵਾਈ ਨਾ ਕੀਤੀ ਜਾਏ, ਤੇ ਉਹਨੂੰ ਸਰਕਮਵੈਂਟ ਕਰਨ ਲਈ just to get over that order, overreach that order, ਇਸ ਕਰਕੇ ਹੁਣ ਉਹ ਹੋਰ ਕੁਝ ਨਹੀਂ ਚੱਲ ਰਿਹਾ ਤਾਂ ਨਜਾਇਜ਼ ਕੁੱਟਮਾਰ ਕਰ ਲਓ, ਜਿਹੜਾ ਬੰਦਾ ਆਏ ਕੋਈ ਫੋਟੋ ਖਿੱਚੇ, ਕੋਈ ਜਰਨਲਿਸਟ ਹੋਏ ਉਹਨੂੰ ਦਬਾ ਲਓ, ਉਹਨੇ ਕਾਰਵਾਈ ਚੱਲ।
ਇੱਕ ਪਾਸੇ ਲੋਕਲ ਕੇਬਲ ਆਪਰੇਟਰਸ ਅਤੇ ਫਾਸਟਵੇ ਟਰਾਂਸਮਿਸ਼ਨ ਲਿਮਟਿਡ ਵੱਲੋਂ ਇੱਕ ਪਟੀਸ਼ਨ ਹਾਈ ਕੋਰਟ ਦੇ ਵਿੱਚ ਪਾਈ ਗਈ ਹੈ F I R ਜਿਹੜੀ ਹੈ ਉਹ ਕੈਂਸਲ ਕਰਨ ਦੇ ਲਈ। ਇਸ ਤੋਂ ਇਲਾਵਾ ਸੀਬੀਆਈ ਇਨਕੁਆਇਰੀ ਦੀ ਮੰਗ ਕੀਤੀ ਗਈ ਹੈ। ਹੁਣ ਇਸ ਦੇ ਵਿੱਚ ਇੱਕ ਐਪਲੀਕੇਸ਼ਨ ਵੀ ਜਿਹੜੀ ਹੈ ਅੱਜ ਮੂਵ ਹੋਈ ਹੈ। ਲੇਕਿਨ ਇਸ ਵਿੱਚ ਪਟਿਆਲਾ ਦੇ ਵਿੱਚ ਅਸੀਂ ਤਸਵੀਰਾਂ ਦੇਖੀਆਂ ਜਿਹੜੀ ਕਿ ਇੱਕ ਸ਼ਿਕਾਇਤ ਤੇ ਜਦ ਉੱਥੇ ਉੱਥੇ ਮੀਡੀਆ ਕਰਮੀ ਪਹੁੰਚੇ ਤੇ ਉਹਨਾਂ ਦੇ ਨਾਲ ਹੀ ਧੱਕੇਸ਼ਾਹੀ ਹੋਈ, ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ, ਉਹਨਾਂ ਤੇ ਜਾਨਲੇਵਾ ਹਮਲਾ ਹੋਇਆ। ਲੇਕਿਨ ਅੱਜ ਹਾਈ ਕੋਰਟ ਦੇ ਵਿੱਚ ਕੀ ਕੁਝ ਰਿਹਾ ਤੇ ਐਪਲੀਕੇਸ਼ਨ ਕੀ ਸੀਗੀ, ਜਾਣਨ ਦੇ ਲਈ ਸਾਡੇ ਨਾਲ ਐਡਵੋਕੇਟ ਸਰਤੇਜ ਨਰੂਲਾ ਜੀ ਨੇ। ਸਰ, ਐਪਲੀਕੇਸ਼ਨ ਕੀ ਲਗਾਈ ਗਈ ਹੈ ਸਭ ਤੋਂ ਪਹਿਲਾਂ?
ਅਸੀਂ ਜੀ ਐਪਲੀਕੇਸ਼ਨ ਚ ਇਹ ਲਾਇਆ ਹੈਗਾ ਕਿ ਇੱਕ ਤਾਂ ਜਿਹੜੇ ਹਰਮੀਤ ਸਿੰਘ ਪਠਾਨ ਮਾਜਰਾ ਹੈਗੇ ਐਮਐਲਏ ਸਨੌਰ ਤੋਂ, ਉਹਨਾਂ ਦੀ ਕੰਪਨੀ ਹੈ ਰੈੱਡ ਸਪਰਾਊਟ, ਜਿਹੜੀ ਕਿ ਸਾਰਾ ਉੱਥੇ ਕਾਰੋਬਾਰ ਸੰਭਾਲ ਰਹੀ ਹੈ ਪਟਿਆਲੇ ਦਾ, ਔਰ ਜਿਨ੍ਹਾਂ ਦੇ ਕਹਿਣ ਤੇ ਸਾਰਾ ਧੰਦਾ ਹੋ ਰਿਹਾ ਜਾਂ ਕੁੱਟਮਾਰ ਹੋ ਰਹੀ ਹੈ, cable ਨੈਟਵਰਕ ਦਾ ਜਿਹੜਾ ਬਿਜ਼ਨਸ ਹੈ ਉਹਨੂੰ ਟੇਕ ਓਵਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਦੀ ਕੰਪਨੀ ਹੈ red sprout media private limited. ਉਹਦਾ ਜਿਹੜਾ ਕਿਰਾਇਆਨਾਮਾ ਹੈਗਾ ਉਹ ਸਾਡੇ ਕੋਲ ਆਇਆ ਔਰ ਉਹਦੇ ਵਿੱਚੋਂ ਬੜੀ ਕਮਾਲ ਦੀ ਗੱਲ ਜ਼ਾਹਿਰ ਹੋਈ ਹੈ ਕਿ ਜਿਹੜੇ ਉਸ ਰੈਂਟ ਡੀਡ ਦੇ ਗਵਾਹ ਹੈਗੇ ਆ ਦੋ, ਇੱਕ ਉਹਨਾਂ ਚੋਂ ਹੈਗੇ ਗੁਲਸ਼ੇਰ ਸਿੰਘ ਜੇਜੀ ਤੇ ਦੂਸਰੇ ਹੈਗੇ ਅਮਨਦੀਪ ਕੰਬੋਜ। ਜਿਹੜੀਆਂ F I R ਕੀਤੀਆਂ ਗਈਆਂ ਕਰਮੀਆਂ ਤੇ ਫਾਸਟਵੇ ਦੇ ਜਾਂ ਉਹਨਾਂ ਦੇ ਡਾਇਰੈਕਟਰ ਤੇ ਜਾਂ ਮੇਨ ਐਮਡੀ ਤੇ, ਉਹ ਜਿਹੜੀਆਂ F I Rs ਉਹਨਾਂ ਚ ਦੋ F I Rs ਵਿੱਚ ਜਿਹੜੇ ਉਹ ਗਵਾਹ ਹੈ ਉਹ ਕੰਪਲੇਨੈਂਟ ਹੈਗੇ, ਸੋ ਉਹਨਾਂ ਦੇ ਕਹਿਣ ਤੇ ਬਿਆਨ ਦਰਜ ਹੋਇਆ। ਔਰ ਜਿਹੜਾ ਜੇਜੀ ਹੈਗੇ ਉਹਨਾਂ ਦੇ ਕਹਿਣ ਤੇ ਗੁਰਦੀਪ ਸਿੰਘ ਜੀ ਦੇ ਖਿਲਾਫ ਜਿਹੜੀ F I R ਉਹ ਕੀਤੀ ਗਈ, ਔਰ ਅਮਨਦੀਪ ਕੰਬੋਜ ਹੈ ਇੱਕ, ਉਹਦੇ ਕਹਿਣ ਤੇ ਵਿਕਾਸ ਪੁਰੀ ਦੇ ਖਿਲਾਫ ਕੀਤੀ ਗਈ, ਜਿਹੜੇ ਕਿ ਡਾਇਰੈਕਟਰ ਹੈਗੇ ਇੱਕ ਹੋਰ ਕੰਪਨੀ ਦੇ। ਸੋ ਇਸ ਤੋਂ ਜ਼ਾਹਿਰ ਹੋ ਗਿਆ ਕਿ ਪਠਾਨ ਮਾਜਰਾ ਔਰ ਸਰਕਾਰ ਹੀ ਹਰ ਕਾਰਵਾਈ ਦੇ ਪਿੱਛੇ ਹੈ। ਔਰ ਇਹਦੇ ਇਲਾਵਾ ਅਸੀਂ ਰਿਕਾਰਡ ਤੇ ਵੀ ਦਿਖਾਇਆ ਦੁਬਾਰਾ ਕਿ ਜਿਹੜੀ ਕੁੱਟਮਾਰ ਪਿਛਲੇ ਦਿਨਾਂ 'ਚ ਹੋਈ ਹੈ ਪਟਿਆਲੇ ਕੇਬਲ ਆਪਰੇਟਰ ਨਾਲ, ਉਹਦੇ ਵਿੱਚ ਜਿਹੜੀ ਕੰਪਲੇਂਟ ਦਿੱਤੀ ਗਈ, ਉਹ ਕੰਪਲੇਂਟ ਬਾਈ ਨੇਮ ਸੀਗੀ ਮੁਲਜ਼ਮਾਂ ਦੇ ਖਿਲਾਫ। ਉਹ ਵੀ ਪੁਲਿਸ ਨੇ ਦੁਬਾਰਾ F I R ਤਾਂ ਦਰਜ ਕਰਤੀ ਕਿਉਂਕਿ ਹਾਈ ਕੋਰਟ ਦਾ ਪ੍ਰੈਸ਼ਰ ਹੈ, ਪਰ ਉਹ ਵੀ ਅਨਨੋਨ ਲਿਖਾਤਾ ਉਹਦੇ 'ਚ ਕਿ ਮੁਲਜ਼ਮ ਸਾਨੂੰ ਨਹੀਂ ਪਤਾ ਕੌਣ ਹੈ, ਜਦਕਿ F I R ਦੇ ਅੰਦਰ ਹੀ ਔਰ ਕੰਪਲੇਂਟ ਦੇ ਅੰਦਰ ਨਾਮ ਦਿੱਤੇ ਹੋਏ ਆ ਮੁਲਜ਼ਮਾਂ ਦੇ ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ।
ਸਰ, ਇਸ ਵਿੱਚ ਜਿਹੜੀ ਖਬਰ ਤੁਹਾਨੂੰ ਵੀ ਮਿਲੀ ਹੋਣੀ ਹੈ ਕਿ ਪਟਿਆਲਾ ਦੇ ਵਿੱਚ ਜਿਹੜੇ ਜਰਨਲਿਸਟ ਸੀਗੇ, ਜਿਹੜੀ ਸ਼ਿਕਾਇਤ ਤੇ ਗਏ ਲੋਕਲ cable operator ਵੱਲੋਂ, ਉਹਨਾਂ ਦੇ ਨਾਲ ਵੀ ਕੁੱਟਮਾਰ ਕੀਤੀ ਗਈ। ਕੀ ਲੱਗਦਾ ਹੈ ਕਿ ਕਿਤੇ ਨਾ ਕਿਤੇ ਅਣਦੇਖ ਅਣਦੇਖੀ ਕਰ ਰਹੇ ਹਾਈ ਕੋਰਟ ਦੇ ਆਰਡਰਸ ਦੀ, ਕਿਉਂਕਿ ਖੁਦ ਡੀਜੀਪੀ ਨੇ ਵੀ ਐਫੀਡੇਵਿਟ ਦਿੱਤਾ ਹੈ?
ਬਿਲਕੁਲ ਜੀ, ਹਾਈ ਕੋਰਟ ਦੇ ਆਰਡਰਸ ਦੀ ਉਲੰਘਣਾ ਹੋ ਰਹੀ ਹੈ ਇਸ ਟਾਈਮ, ਕਿਉਂਕਿ ਹਾਈ ਕੋਰਟ ਨੇ ਖਾਸ ਤੌਰ ਤੇ ਕਿਹਾ ਕਿ ਕੋਈ ਵੀ ਕੰਪਲੇਂਟ ਜਾਂ F I R ਹਲੇ ਉਸ ਤੇ ਕੋਈ ਕਾਰਵਾਈ ਨਾ ਕੀਤੀ ਜਾਏ, ਤੇ ਉਹਨੂੰ ਸਰਕਮਵੈਂਟ ਕਰਨ ਲਈ, just to get over that order, overreach that order, ਇਸ ਕਰਕੇ ਹੁਣ ਉਹ ਹੋਰ ਕੁਝ ਨਹੀਂ ਚੱਲ ਰਿਹਾ ਤਾਂ ਨਜਾਇਜ਼ ਕੁੱਟਮਾਰ ਕਰ ਲਓ, ਜਿਹੜਾ ਬੰਦਾ ਆਏ, ਕੋਈ ਫੋਟੋ ਖਿੱਚੇ, ਕੋਈ ਜਰਨਲਿਸਟ ਹੋਏ, ਉਹਨੂੰ ਦਬਾ ਲਓ, ਉਹਨੇ ਕਾਰਵਾਈ ਚੱਲ ਰਹੀ ਹੈ।
ਸਰ, ਇੱਕ ਹੋਰ ਚੀਜ਼ ਮੈਂ ਪੁੱਛਣਾ ਚਾਹਾਂਗੀ, ਕਿਉਂਕਿ ਅਸੀਂ ਜਦ ਡੀਜੀਪੀ ਨੇ ਖੁਦ ਐਫੀਡੇਵਿਟ ਦਿੱਤਾ ਸੀਗਾ ਸਰ, ਉਸ ਦੇ ਵਿੱਚ ਕੀ ਕੁਝ ਸੀਗਾ? ਕਿਉਂਕਿ ਇਸ ਤੋਂ ਪਹਿਲਾਂ I think ਉਹ ਕੇਸ ਡਿਸਪੋਜ਼ ਆਫ ਹੋ ਚੁੱਕੇ ਹੈ।
ਹਾਂਜੀ, ਉਹ ਕੰਟੈਂਪਟ ਸੀਗੀ, ਉਹਦੇ ਚ ਇਹੀ ਸੀਗਾ ਕਿ ਅਸੀਂ ਕਿਤੇ ਵੀ ਕੋਈ ਧੱਕਾਸ਼ਾਹੀ ਨਹੀਂ ਹੋਣ ਦਿਆਂਗੇ, ਹਰ ਚੀਜ਼ ਦਾ ਧਿਆਨ ਰੱਖਾਂਗੇ, ਕਿਤੇ ਹੁਲੀਗਨਿਜ਼ਮ ਨਹੀਂ ਹੋਣ ਦਿਆਂਗੇ, ਕੁੱਟਮਾਰ ਨਹੀਂ ਹੋਣ ਦਿਆਂਗੇ, ਕੇਬਲ ਨਹੀਂ ਕੱਟਣ ਦਿਆਂਗੇ। ਇਹ ਸਾਰੀ ਚੀਜ਼ਾਂ ਉਸ ਐਫੀਡੇਵਿਟ ਚ ਆਈਆਂ ਸੀ।
ਸਰ, ਹੁਣ ਬਾਰਾਂ ਫਰਵਰੀ ਨੂੰ ਜਿਹੜਾ ਸਮਾਂ ਮੰਗਿਆ ਗਿਆ, ਤੁਹਾਨੂੰ ਲੱਗ ਰਿਹਾ ਕਿਤੇ ਨਾ ਕਿਤੇ ਲੰਘਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਨਹੀਂ, ਅੱਜ ਤੱਕ ਖੈਰ ਕੋਰਟ ਟਾਈਮ ਦਾ ਖਤਮ ਹੋ ਗਿਆ ਸੀਗਾ, ਇਸ ਕਰਕੇ ਮੈਟਰ ਟੇਕ ਅਪ ਨਹੀਂ ਹੋਇਆ, ਪਰ ਬਾਰਾਂ ਦੋ ਨੂੰ ਜ਼ਰੂਰ ਟੇਕ ਅਪ ਹੋ ਜਾਏਗਾ ਮੈਟਰ।
ਠੀਕ ਹੈ ਸਰ, ਉਹਨਾਂ ਨੂੰ ਵੀ ਪਾਰਟੀ ਬਣਾਇਆ ਵੈਸੇ ਰੈੱਡ ਸਪਰਾਊਟ ਨੂੰ, ਕਿਉਂਕਿ ਹਿੰਦੂਜਾ ਤਾਂ ਸੀਗੀ?
ਨਹੀਂ, ਰੈਡ ਸਪਰਾਊਟ ਪਾਰਟੀ ਨਹੀਂ ਬਣਾਇਆ ਹੋਇਆ, ਉਹ ਬਾਅਦ ਚੋਂ ਸਾਨੂੰ ਪਤਾ ਲੱਗਿਆ, ਪਰ ਜੱਜ ਸਾਹਿਬ ਦੀ ਨੌਲੇਜ ਵਿੱਚ ਸਾਰਾ ਕੁਝ ਲੈ ਆਂਦਾ ਗਿਆ ਕਿਉਂਕਿ ਪਠਾਨ ਮਾਜਰਾ ਪਾਰਟੀ ਹੈਗੇ ਵਿੱਚ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸਰ। ਤੇ ਹੁਣ ਬਾਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਜਿਹੜੇ ਮਾਮਲੇ ਦੀ ਸੁਣਵਾਈ ਹੋਣੀ ਹੈ। ਫਿਲਹਾਲ ਹਾਈ ਕੋਰਟ ਦੇ ਵਿੱਚ ਦਲੀਲਾਂ ਚੱਲ ਰਹੀਆਂ, ਐਡਵੋਕੇਟ ਜਨਰਲ ਵੱਲੋਂ ਸਟੇਟ ਆਫ ਪੰਜਾਬ ਦੀ ਦਲੀਲਾਂ ਜਿਹੜੀ ਹੈ ਉਹ ਦੇਣੀ ਹੈ। ਐਡਵੋਕੇਟ ਜਨਰਲ ਨੇ ਅੱਜ ਕਿਹਾ ਕਿ ਉਹਨਾਂ ਨੂੰ ਸਮਾਂ ਚਾਹੀਦਾ ਹੈ ਦਲੀਲਾਂ ਦੇਣ ਦੇ ਲਈ, ਯਾਨੀ ਕਿ ਦੋ ਘੰਟੇ ਦਾ ਸਮਾਂ, ਜਿਸ ਤੋਂ ਬਾਅਦ ਜਿਹੜੀ ਹੈ ਇਹ ਡੇਟ ਮੁਲਤਵੀ ਕੀਤੀ ਗਈ ਸੀ। ਲੇਕਿਨ ਇਸ ਵਿੱਚ ਕਿਤੇ ਨਾ ਕਿਤੇ ਹਾਈ ਕੋਰਟ ਦੇ ਆਰਡਰਸ ਦੀ ਉਲੰਘਣਾ ਪੰਜਾਬ ਦੇ ਵਿੱਚ ਜ਼ਰੂਰ ਹੋ ਰਹੀ ਹੈ ਤੇ ਪੁਲਿਸ ਸਿਰਫ ਉੱਥੇ ਦੇਖ ਰਹੀ ਹੈ ਸਾਰਾ ਕੁਝ, ਯਾਨੀ ਕਿ ਮੂਕ ਦਰਸ਼ਕ ਬਣੀ ਹੋਈ।